ਪਤਾ ਲੱਗਦਾ ਬਾਈ ਬਰੀਡ ਜਿਹੜੇ ਬੰਦਿਆਂ ਦੀ ਸਾਮੀ ਹੋਈ ਆ ਵੀ ਪੱਠਾਂ ਤਿਆਰ ਕਰਦੇ ਨੇ ਹਨਾ।
ਹਾਂਜੀ, ਆ ਪੱਠਾ ਤਿਆਰ ਕਰਦੇ ਆ ਬਰੀਡ ਘਰ ਦੀ।
ਹੁਣ ਘਰ ਦੀਆਂ ਤਾਂ ਹਰੇਕ ਹੀ ਕਹਿੰਦਾ, ਇੱਥੋਂ ਪਤਾ ਲੱਗਦਾ ਵੀ ਬਾਈਆਂ ਨੇ ਘਰ ਦੀਆਂ ਪੱਠਾਂ ਤਿਆਰ ਕਰੀਆਂ ਹੋਈਆਂ ਨੇ ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਭਰਾ। ਆ ਸਾਰੀਆਂ ਤਾਰੀ ਵਾਲੇ ਬੱਕਰੇ ਦੀਆਂ ਪੱਠਾਂ ਨੇ ਇਹ, ਲਸਾੜੇ ਵਾਲੇ ਦੀਆਂ।
ਠੀਕ ਹੈ, ਇਸੇ ਦੇਖੋ ਵੀਰੇ, ਇਹੋ ਜਿਹੇ ਪਿੰਡੀ ਬਹੁਤ ਘੱਟ ਮਿਲਦੇ ਨੇ ਬੱਕਰੀਆਂ ਦੇ, ਜਿਹੜੀ ਗੱਲ ਹੈ ਹਨਾ।
ਉਹੀ ਬੱਕਰੇ ਦਾ ਬੱਚਾ ਇਹ।
ਸਿੰਗੀਆਂ, ਨੱਕ, ਮੂੰਹ, ਨਾਲੇ ਸ਼ਕੀਨ ਵੀ, ਨਾਲੇ ਦੁੱਧ ਨੂੰ ਵੀ ਵਧੀਆ ਨੇ ਹਨਾ।
ਇਹੀ। ਹਾਂਜੀ ਹਾਂਜੀ।
ਆ ਬੱਚਾ ਹੁਣ ਬਰੀਡਰ ਲਈ ਰੱਖਿਆ ਬਾਈ, ਬੂਰ ਕੰਨਾ ਦੇਖ ਸਕਦੇ ਹੋ, ਲੋਹਾ ਬੂਰ।
ਇਹ ਬਰੀਡਰ ਲਈ ਰੱਖਿਆ ਵੀਰੇ। ਹਾਂਜੀ ਹਾਂਜੀ।
ਬੱਕਰੀਆਂ ਤੁਹਾਨੂੰ ਮੰਡੀਆਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਮੇਲਿਆਂ ਦੇ ਵਿੱਚ ਇਹ ਪਾਲੀ ਕੱਢਦੇ ਨੇ।
ਹਾਂਜੀ,
ਦੇਖ ਸਕਦੇ ਹੋ, ਜਮਾ ਇੱਕੋ ਨਕਸ਼ੇ ਦੀ ਜੋੜੀ ਆ ਬਾਈ।
ਇਹ ਲਸਾੜੇ ਵਾਲੇ ਤਾਰੀ ਤੋਂ ਬੱਕਰਾ ਲਿਆਂਦਾ ਜੀ ਆਪਾਂ।
ਅੱਛਾ, ਤਾਰੀ ਬਾਈ ਤੋਂ, ਠੀਕ ਆ।
ਹਾਂਜੀ, ਉਹਦੇ ਹਾਂ ਰੱਬੋਂ ਵਾਲੀਆਂ ਬੱਕਰੀਆਂ ਅਸਲ ਆ, ਉਹ ਤੋਂ ਬਰੀਡ ਤਿਆਰ।
ਰੱਬੋਂ ਵਾਲੀਆਂ ਬੱਕਰੀਆਂ ਉਹਨਾਂ ਲਈ ਪੁਰਾਣੀਆਂ, ਠੀਕ ਹੈ ਹਨਾ।
ਹਾਂਜੀ ਹਾਂਜੀ। ਜਿਹੜਾ ਪਿੰਡਾ ਮੋਟਾ ਹੋਊ ਉਹ ਦੁੱਧ ਨਹੀਂ ਦਿੰਦੀ ਬੱਕਰੀ। ਜਿੰਨੀ ਬੱਕਰੀ ਬਰੀਕ ਹੋਊ ਪਰ ਲਿੱਸੀ ਰਹੂ, ਉਹ ਦੁੱਧ ਨੂੰ ਇੱਕ ਨੰਬਰ ਦਰੂ।
ਠੀਕ ਹੈ, ਸਹੀ ਗੱਲ ਹੈ। ਹਾਂ, ਉਹਦਾ ਹੱਡ ਝਰੂ ਨਹੀਂ।
ਹਾਂਜੀ ਹਾਂਜੀ ਹਾਂਜੀ। ਜਿੰਨਾ ਤੱਕ ਦੁੱਧ ਦੇਣਗੀਆਂ ਇਦਾਂ ਹੀ ਰਹਿਣਗੀਆਂ ਇਹ।
ਠੀਕ, ਤੇ ਆ ਵੀ ਬੱਚਾ ਰੱਖਿਆ ਹੋਇਆ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ Raju Goat Farm ਦੇ ਅਫੀਸ਼ੀਅਲ YouTube channel ਉੱਪਰ ਸਵਾਗਤ ਹੈ। ਤੇ ਅੱਜ ਪਹੁੰਚੇ ਹੋਏ ਆ ਪੰਜਾਬ ਦੇ ਬਹੁਤ ਹੀ ਮਸ਼ਹੂਰ ਤੇ ਪੁਰਾਣੇ ਮੇਲਾ, ਜੋ ਕਿ ਇੰਦਗੜ੍ਹ ਝਿੜੀ ਦਾ ਮੇਲਾ ਭਰਦਾ 11ਵੀਂ ਵਾਲੀ ਸਰਕਾਰ ਦਾ। ਹਰ ਸਾਲ ਦੀ ਤਰ੍ਹਾਂ ਇਹ ਮੇਲਾ ਭਰਦਾ, 25 ਹਾੜ ਪੱਕਾ ਹੀ ਦਿਨ ਇਸ ਮੇਲੇ ਦਾ ਹੈਗਾ, ਜੋ ਕਿ 25 ਹਾੜ ਨੂੰ ਹਰ ਸਾਲ ਇਹ ਮੇਲਾ ਭਰਨਾ ਹੀ ਭਰਨਾ ਹੁੰਦਾ ਹੈ। ਤੇ ਅੱਜ ਇੱਥੇ ਆਪਣੇ ਆਜੜੀ ਵੀਰ ਬਹੁਤ ਪੁਰਾਣੇ ਸਮਿਆਂ ਤੋਂ ਜਿਹੜੇ ਬੱਕਰੀਆਂ ਦਾ ਕੰਮ ਕਰਦੇ ਆ ਰਹੇ ਨੇ, ਉਹ ਇੱਥੇ ਬਹੁਤ ਪੁਰਾਣੇ ਸਮਿਆਂ ਤੋਂ ਹੀ ਇੱਥੇ ਮੇਲਾ ਭਰਾਉਂਦੇ ਨੇ। ਤੇ ਬਾਕੀ ਗੱਲਬਾਤ ਤੁਹਾਨੂੰ ਸਾਰੀ ਬੱਕਰੀਆਂ ਦੀਆਂ ਨਸਲਾਂ ਬਾਰੇ ਤੇ ਕਿਵੇਂ ਰੱਖਦੇ ਨੇ ਵੀਰ, ਸਾਰੀ ਗੱਲਬਾਤ ਤੁਹਾਨੂੰ ਅੱਜ ਬਾਈਆਂ ਦੇ ਨਾਲ ਕਰਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਲਾਮ ਅਲੈਕੁਮ।
ਕਿਹੜੇ ਪਿੰਡੋਂ ਪਹੁੰਚੇ ਹੋ ਬਾਈ?
ਬਿੰਜੋ ਕੀ ਕਲਾਂ ਬਾਈ।
ਅੱਛਾ, ਬਿੰਜੋ ਕੀ ਕਲਾਂ।
ਹਾਂਜੀ ਭਰਾ।
ਬਿੰਜੋ ਕੀ ਕਲਾਂ ਬਹੁਤ ਪੁਰਾਣਾ, ਬੱਕਰੀਆਂ ਦੇ ਵਿੱਚ ਬਹੁਤ ਮਸ਼ਹੂਰ ਪਿੰਡ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਯਾਨੀ ਕਿ
ਚੌਥੀ ਪੰਜਵੀਂ ਪੀੜ੍ਹੀ ਚੱਲ ਪਈ ਆਪਣੀ ਇਹ ਕੰਮ ਦੇ ਵਿੱਚ।
ਅੱਛਾ, ਚੌਥੀ ਪੰਜਵੀਂ ਪੀੜ੍ਹੀ ਵੀ, ਮਤਲਬ ਯਾਨੀ ਕਿ ਦਾਦੇ ਪੜਦਾਦੇ ਬੱਕਰੀਆਂ ਦਾ ਕੰਮ ਹੀ ਕਰਦੇ ਹੋਣੇ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਤੋਂ ਹੀ ਆ, ਬਚਪਨ ਤੋਂ ਹੀ, ਦਾਦੇ ਪੜਦਾਦੇ ਸਭ ਬੱਕਰੀਆਂ ਦਾ ਹੀ ਚੱਲਦਾ ਆਉਂਦਾ।
ਠੀਕ ਹੈ, ਵੀ ਯਾਨੀ ਧੁਰ ਨੂੰ ਬੱਕਰੀਆਂ ਹੀ ਚਾਰਦੇ ਨੇ।
ਬੱਕਰੀਆਂ ਦਾ ਹੀ ਚੱਲਦਾ ਆਉਂਦਾ ਜੀ।
ਤੇ ਬੱਕਰੀਆਂ ਦੀ ਜੇ ਗੱਲ ਕਰੀਏ ਆਪਾਂ, ਵੀ ਘਰੇ ਰੱਖਦੇ ਹੋ ਜ਼ਿਆਦਾਤਰ ਜਾਂ ਬਾਹਰ?
ਨਹੀਂ, ਬਾਹਰ ਹੀ ਰੱਖਦੇ ਆ ਜੀ। ਘਰੇ ਦਾਣਾ ਫੱਕਾ ਜਾਣੀ ਕਿ ਸਾਂਭ ਘਰੇ ਕਰਦੇ ਆ, ਗੇੜਾ ਜ਼ਰੂਰ ਬਾਹਰ ਦਿੰਦੇ ਆ।
ਅੱਛਾ ਬਾਹਰ, ਠੀਕ ਹੈ ਠੀਕ ਹੈ।
ਹਾਂਜੀ।
ਤੁਸੀਂ ਵੀ ਬੱਕਰੀਆਂ ਦੀ ਕੰਮ ਕਰਦੇ?
ਮੈਂ ਬਾਹਰ ਬਾਹਰ ਲਾ ਕੇ ਆਇਆ ਪਹਿਲਾਂ 5 ਸਾਲ ਕੁਵੈਤ, ਹੁਣ 3 ਸਾਲ ਸਾਊਦੀ ਲਾ ਕੇ ਆਇਆ।
ਅੱਛਾ ਜੀ, ਠੀਕ ਹੈ। ਤੇ ਦੂਜਾ ਭਾਈ ਬੱਕਰੀਆਂ ਦਾ ਕੰਮ ਕਰਦਾ।
ਪਹਿਲਾਂ ਬੱਕਰੀਆਂ ਚਾਰਦਾ ਏ, ਬੜਾ ਭਰਾ ਬੱਕਰੀਆਂ ਕਰਦਾ ਜੀ।
ਠੀਕ ਹੈ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਅੱਜ ਮੇਲੇ ਦੇ ਉੱਪਰ?
ਬੱਕਰੀਆਂ ਇਸ ਟਾਈਮ ਲੈ ਕੇ ਆਏ ਆਪਾਂ 30 ਤੋਂ 40।
30 40, ਯਾਨੀ ਹੋਰ ਵੀ ਹੋਣੀਆਂ ਘਰੇ?
ਹਾਂਜੀ, ਬੱਕਰੀਆਂ ਹੈਗੀਆਂ ਨੇ 30 40 ਘਰੇ ਵੀ।
ਠੀਕ ਹੈ, ਵੀ ਜਿੰਨੀਆਂ ਕੁ ਗੱਡੀ 'ਚ ਪਈਆਂ ਉਨੀਆਂ ਕੁ ਬਾਈ ਲੈ ਕੇ ਆਏ ਨੇ।
ਹਾਂਜੀ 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 ਹਾਂਜੀ।
ਠੀਕ ਹੈ, ਵੀ ਯਾਨੀ ਪੁਰਾਣਾ ਕੰਮ ਹੈ ਆਪਣਾ ਬੱਕਰੀਆਂ ਦਾ।
ਪੁਰਾਣਾ ਜੀ, ਪੁਰਾਣਾ ਭਰਾ।
ਤੇ ਬੱਕਰੀਆਂ ਦਿਖਾਈਏ ਤੁਹਾਡੀਆਂ ਅੱਜ ਵਧੀਆ ਵਧੀਆ। ਆ ਵੀ ਆਪਣੀ ਘਰ ਦੀ ਹੈ?
ਹਾਂ, ਆਪਣੀਆਂ ਘਰ ਦੀਆਂ ਪੱਠਾਂ ਦੇ।
ਅੱਛਾ, ਆਹ ਮੜੀ ਮਗਰ ਤੁਹਾਨੂੰ ਬੱਕਰੀਆਂ ਦਿਖਾਵਾਂਗੇ ਵੀਰੇ, ਐਨ ਟੌਪ ਕੁਆਲਿਟੀ ਦੀਆਂ, ਪਿਓਰ ਅੰਬਰਸਰੀਆਂ।
ਆਹ ਬਰੀਡ ਆ ਘਰ ਦੀ ਆਪਣੀ।
ਦੇਖ ਸਕਦੇ ਹੋ ਵੀਰੇ, ਇਹੋ ਜਿਹੀਆਂ ਬੱਕਰੀਆਂ ਤੁਹਾਨੂੰ ਮੰਡੀਆਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਮੇਲਿਆਂ ਦੇ ਵਿੱਚ ਇਹ ਪਾਲੀ ਕੱਢਦੇ ਨੇ।
ਹਾਂਜੀ,
ਦੇਖ ਸਕਦੇ ਹੋ, ਜਮਾ ਇੱਕੋ ਨਕਸ਼ੇ ਦੀ ਜੋੜੀ ਆ ਬਾਈ।
ਇਹ ਲਸਾੜੇ ਵਾਲੇ ਤਾਰੀ ਤੋਂ ਬੱਕਰਾ ਲਿਆਂਦਾ ਜੀ ਆਪਾਂ।
ਅੱਛਾ, ਤਾਰੀ ਬਾਈ ਤੋਂ, ਠੀਕ ਆ।
ਹਾਂਜੀ, ਉਹਦੇ ਹਾਂ ਰੱਬੋਂ ਵਾਲੀਆਂ ਬੱਕਰੀਆਂ ਅਸਲ ਆ, ਉਹ ਤੋਂ ਬਰੀਡ ਤਿਆਰ ਕੀਤੀ ਆਪਾਂ।
ਰੱਬੋਂ ਵਾਲੀਆਂ ਬੱਕਰੀਆਂ ਉਹਨਾਂ ਲਈ ਪੁਰਾਣੀਆਂ, ਠੀਕ ਹੈ, ਠੀਕ ਹੈ। ਉਹ ਬੱਕਰਾ ਮੈਂ ਦੇਖਿਆ ਸੀ ਤੁਹਾਡਾ ਲੋਹਾ, ਬਹੁਤ ਚੰਗਾ ਬੱਕਰਾ ਜੀ।
ਹਾਂ, ਲੋਹਾ, ਉਹਦੀਆਂ ਪੱਠਾਂ ਨੇ ਇਹ।
ਦੇਖ ਸਕਦੇ ਹੋ ਵੀਰੇ, ਜਮਾ ਇੱਕੋ ਭੈਣਾਂ ਹੀ ਨੇ ਦੋਨੇ।
ਹਾਂਜੀ ਹਾਂ, ਸਾਰੇ ਇੱਕ ਹੀ ਨਕਸ਼ੇ ਦੀਆਂ ਪੱਠਾਂ ਨੇ, 10-12 ਪੱਠਾਂ ਨੇ ਉਹਦੀਆਂ, ਉਹ ਘਰੇ ਨੇ।
ਦੇਖ ਲਓ ਵੀਰੇ। ਤੇ ਕਿੰਨੇ ਕਿੰਨੇ ਮਹੀਨਿਆਂ ਦੀਆਂ ਹੋ ਗਈਆਂ ਵੀਰੇ ਇਹ?
ਇਹ ਹੋ ਗਈਆਂ ਵੀਰੇ ਸਾਲ ਸਾਲ ਦੀਆਂ ਹੋ ਗਈਆਂ।
ਯਾਨੀ ਦੋ ਦੋ ਦੰਦ ਹੋ ਗਈਆਂ, ਕੱਦ ਕੁੱਦ ਬਹੁਤ ਕਰ ਗਈਆਂ ਹਨਾ।
ਹਾਂਜੀ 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 ਭਰਾ।
ਦੇਖ ਸਕਦੇ ਹੋ। ਤੇ ਜੇ ਇਹਨਾਂ ਨੂੰ ਗੱਲ ਕਰੀਏ ਵੀ ਕਦੋਂ ਕ੍ਰਾਸ ਕਰਾਉਂਗੇ?
ਕ੍ਰੋਸ ਹਜੇ ਭਰਾ ਇਹਨਾਂ ਨੂੰ ਜਾ ਕੇ 2.5 ਸਾਲਾਂ ਦੀਆਂ ਕਰਾਵਾਂਗੇ।
ਯਾਨੀ ਅਗਲੇ ਸਾਲ ਕਰਾਉਂਗੇ।
ਹਾਂਜੀ ਹਾਂਜੀ ਹਾਂਜੀ।
ਦੇਖ ਸਕਦੇ ਹੋ ਵੀਰੇ, ਐਨ ਪੱਕੀਆਂ ਲੋਈਆਂ ਪੱਠਾਂ ਨੇ, ਜਮਾ ਸਿੰਗੀਆਂ ਸੁੰਗੀਆਂ, ਐਨ ਬੱਤ ਦੀਆਂ ਸਿੰਗੀਆਂ ਨੇ, ਜਿਹੜੀ ਨੂੰ ਪਿਓਰ ਸਿੰਗੀ ਕਿਹਾ ਜਾਂਦਾ। ਤੇ ਨੱਕ ਮੂੰਹ ਕੰਨ ਚੌੜਾ,
ਆ ਸਾਰੀਆਂ ਉਹੀ ਬੱਕਰੇ ਦੀਆਂ ਪੱਠਾਂ ਨੇ ਇਹ।
ਪੁੜੇ ਪਾੜੇ ਬਹੁਤ ਚੌੜੇ ਨੇ ਹਨਾ ਪੱਠਾਂ ਦੇ। ਦੇਖ ਸਕਦੇ ਹੋ, ਦਿਖਾ ਦੀ ਬਈ ਮਾੜਾ ਜਿਹਾ ਪੱਠਾਂ, ਵਧੀਆ ਕੈਮਰਾ ਮਾਰਦੀ। ਤੇ ਆਹ ਬੂਰ ਕੰਨੀ ਹੈ ਹਨਾ, ਇਹ ਵੀ ਇਹਨਾਂ ਚ ਹੀ ਹੈ।
ਹਾਂਜੀ ਹਾਂਜੀ, ਸਾਰੀਆਂ ਹੀ ਬੱਕਰੇ ਦੀਆਂ ਪੱਠਾਂ ਨੇ ਆਪਣੀਆਂ।
ਦੇਖ ਲਓ ਵੀਰੇ, ਐਨ ਪੱਠਾਂ ਬਾਈ ਨੇ ਮਤਲਬ 8-10 ਤਿਆਰ ਕਰ ਰੱਖੀਆਂ ਨੇ ਹਨਾ।
ਪੱਠਾਂ 10-12 ਨੇ, 10-12 ਹੀ ਘਰੇ ਨੇ।
ਆ ਵੀ ਪੱਠੀ ਹੈ, ਠੀਕ ਹੈ।
ਹਾਂ, ਪੱਠਾਂ ਹੀ ਨੇ ਸਾਰੀਆਂ ਵੀਰੇ।
ਆ ਮਾੜਾ ਜਿਹਾ ਮਗਰ ਕਰ ਦੇ ਪੱਟੀ ਮਾੜਾ ਜਿਹਾ।
ਆ ਵੀ ਉਹੀ ਬੱਕਰੇ ਦੀ ਪੱਠ ਆ।
ਨੇ ਵਿੰਜੋ ਕੀ ਵਾਲੇ ਚਲਾ। ਤੇ ਬਾਈ ਦੇਖ ਸਕਦੇ ਹੋ ਕੱਲੀ ਕੱਲੀ ਪੱਠ ਦੇ ਉੱਪਰ ਜਿਹੜੀ ਬਰੀਡ ਘਰੇ ਤਿਆਰ ਕਰੀ ਹੋਈ ਹੈ ਬਾਈਆਂ ਨੇ, ਉਹ ਬਰੀਡ ਤੁਹਾਨੂੰ ਦਿਖਾ ਰਹੇ ਆ। ਆਹ ਦੇਖ ਸਕਦੇ ਹੋ ਪੱਠਾਂ ਮਤਲਬ 8-10 ਹੋਣੀਆਂ ਹਨਾ।
ਹਾਂਜੀ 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 ਭਰਾ।
ਦੇਖ ਲਓ। ਤੇ ਆਹ ਸਭ ਤੋਂ ਵੱਡੀ ਹਾਈਟ ਦੀ ਪੱਠ ਹੈ, ਦੇਖ ਸਕਦੇ ਹੋ।
ਹਾਂਜੀ ਹਾਂਜੀ,
ਤੇ ਰੇਅਰ ਜਿਹਾ ਕਲਰ ਹੈ ਬਾਈ, ਦੇਖ ਸਕਦੇ ਹੋ, ਜਿਹੜਾ ਬਹੁਤ ਘੱਟ ਦੇਖਣ ਨੂੰ ਮਿਲਦਾ ਅੱਜ ਕੱਲ। ਨਾਗਰਾ, ਚਿੱਟਾ ਨਾਗਰਾ ਆ ਜਾਂਦਾ। ਤੇ ਸਾਰੀਆਂ 2-2 4-4 ਦੰਦ ਹੀ ਨੇ। ਹਾਂ, ਇਹ ਚਾਰ ਦੰਦ ਹੈ ਤੇ ਬਾਕੀ ਆ ਸਾਰੀਆਂ ਦੋ ਦੰਦ ਨੇ ਬਾਈ।
ਦੋ ਦੋ ਦੰਦ ਨੇ ਭਰਾ।
ਇੱਥੋਂ ਪਤਾ ਲੱਗਦਾ ਬਾਈ ਬਰੀਡ ਜਿਹੜੇ ਬੰਦਿਆਂ ਦੀ ਸਾਂਭੀ ਹੋਈ ਆ ਵੀ ਪੱਠਾਂ ਤਿਆਰ ਕਰਦੇ ਨੇ ਹਨਾ।
ਹਾਂਜੀ, ਆ ਪੱਠਾ ਤਿਆਰ ਕਰਦੇ ਆ ਬਰੀਡ ਘਰ ਦੀ।
ਹੁਣ ਘਰ ਦੀਆਂ ਤਾਂ ਹਰੇਕ ਹੀ ਕਹਿੰਦਾ, ਇੱਥੋਂ ਪਤਾ ਲੱਗਦਾ ਵੀ ਬਾਈਆਂ ਨੇ ਘਰ ਦੀਆਂ ਪੱਠਾਂ ਤਿਆਰ ਕਰੀਆਂ ਹੋਈਆਂ ਨੇ ਹਨਾ।
ਬਿਲਕੁਲ ਬਿਲਕੁਲ, ਸਹੀ ਗੱਲ ਆ ਭਰਾ। ਆ ਸਾਰੀਆਂ ਤਾਰੀ ਵਾਲੇ ਬੱਕਰੇ ਦੀਆਂ ਪੱਠਾਂ ਨੇ ਇਹ, ਰਸਾੜੇ ਵਾਲੇ ਦੀਆਂ।
ਠੀਕ ਹੈ, ਬਹੁਤ ਚੰਗਾ ਰਵ ਹੈ ਜਾਣੀ ਕਿ ਹਨਾ।
ਬਹੁਤ ਚੰਗਾ ਜੀ, ਬਹੁਤ ਚੰਗਾ।
ਠੀਕ ਹੈ, ਦੇਖ ਸਕਦੇ ਹੋ ਬਾਈ, ਇਹ ਸਾਰੀਆਂ ਪੱਠਾਂ ਹੀ ਦਿਖਾਈਆਂ ਨੇ ਤੁਹਾਨੂੰ ਪਹਿਲਾਂ ਸ਼ੁਰੂ ਦੇ ਵਿੱਚ, ਤੇ ਹੁਣ ਦਿਖਾਉਂਦੇ ਆ ਤੁਹਾਨੂੰ ਵੱਡੀਆਂ ਬੱਕਰੀਆਂ ਬਾਈਆਂ ਦੀਆਂ। ਕੱਟ ਲਈ। ਤੇ ਬਾਈ ਹੁਣ ਦਿਖਾਉਂਦੇ ਆ ਤੁਹਾਨੂੰ ਬਾਈਆਂ ਦੀਆਂ ਜਿਹੜੀਆਂ ਪਲੂਣਾ ਪੱਠਾਂ ਬਾਈਆਂ ਨੇ ਤਿਆਰ ਕਰਕੇ ਸਵਾਈਆਂ ਨੇ।
ਇਹ ਪਲੂਣਾ ਸੂਈਆਂ ਨੇ ਇਹ, ਉਹੀ ਬੱਕਰੇ ਦੀਆਂ ਪੱਠਾਂ ਨੇ।
ਤਿੰਨੇ ਪਲੂਣਾ ਨੇ, ਠੀਕ ਆ, ਉਸੇ ਬੱਕਰੇ ਦੀਆਂ ਨੇ ਜਾਣੀ ਕਿ।
ਹਾਂ, ਪਲੂਣਾ ਨੇ ਵੀਰੇ ਇਹ, ਉਹਦੀਆਂ ਹੀ ਪੱਠਾਂ ਨੇ ਇਹ।
ਤੇ ਰੰਗ ਰੁੰਗ ਬਹੁਤ ਸੋਹਣੇ ਨੇ ਨਾ, ਨਾਭੀ ਡੱਬੇ, ਲੋਹੇ ਡੱਬੇ, ਦੇਖ ਸਕਦੇ ਹੋ।
ਹਾਂਜੀ ਹਾਂ, ਉਹ ਲੋਹੀਆਂ ਤੇ ਕਾਲੀਆਂ ਨਾਭੀ ਡੱਬੀਆਂ ਪੱਠਾਂ ਪਾਉਂਦਾ ਸੀ, ਇਹਨਾਂ ਦੇ ਜ਼ਿਆਦਾ ਸ਼ੌਕੀਨ ਆ।
ਅੱਛਾ, ਜ਼ਿਆਦਾਤਰ ਇਹਨਾਂ ਦੀ ਸ਼ੌਕੀਨ ਦੇਖ ਸਕਦੇ ਹੋ ਬਾਈ।
ਬਾਕੀ ਬੱਕਰੀਆਂ ਆ ਨੇ ਡੱਬੀਆਂ ਆਪਣੀਆਂ ਘਰ ਦੀਆਂ।
ਆਹ ਬੱਕਰੀਆਂ ਜਮੀ ਜੋੜੀ ਇੱਕੋ ਨਕਸ਼ੇ ਦੀ ਹੈ। ਆਹ ਦਿਖਾ ਦਿਓ ਬਾਈਆਂ ਦੀਆਂ, ਪਹਿਲੇ ਪਹਿਲੇ ਸੂਏ ਪੱਠਾਂ ਨੇ ਜਿਹੜੀਆਂ। ਪੱਠ ਦੀ ਬਾਡੀ ਸਟਰਕਚਰ ਦੇਖ ਸਕਦੇ ਹੋ ਕਹੇ ਜੀ ਵਧੀਆ, ਤੇ ਪੁੜੇ ਪਾੜੇ ਬਹੁਤ ਚੌੜੇ ਨੇ, ਲੰਬੀਆਂ ਲੁੰਜੀਆਂ ਬੱਕਰੀਆਂ। ਇਹੋ ਜਿਹੀਆਂ ਬੱਕਰੀਆਂ ਬਾਈ ਮੇਲਿਆਂ ਤੇ ਜ਼ਿਆਦਾਤਰ ਦੇਖਣ ਨੂੰ ਮਿਲਦੀਆਂ ਨੇ, ਦੇਖ ਸਕਦੇ ਹੋ ਬਾਈ।
ਦੇਖੋ ਭਰਾ।
ਆਹ ਆ ਗਈ ਡੱਬੀ ਆਪਣੀ ਪੁਰਾਣੀ ਕਾਲੀ ਡੱਬੀ ਕਹਿ ਦਿੰਦੇ ਨੇ ਜਿਹਨੂੰ।
ਹਾਂਜੀ ਹਾਂਜੀ
ਦੇਖ ਸਕਦੇ ਹੋ ਬਾਈ, ਬਹੁਤ ਹਾਈਟ ਹੂਈਟ ਬਹੁਤ ਹੈ ਹਨਾ, 38-39 ਇੰਚ ਹਾਈਟ ਹੈ ਤੇ ਕੰਨਾਂ ਦੀ ਲੈਂਥ ਵੀ ਬਹੁਤ ਹੈ, 19-20 ਇੰਚ ਦਾ ਕੰਨ ਹੋਊ ਬੱਕਰੀ ਦਾ।
ਹਾਂ ਭਰਾ।
ਦੇਖ ਸਕਦੇ ਹੋ ਜਿਹੜੇ ਕੰਨਾਂ ਦੇ ਸ਼ੌਕੀਨ ਨੇ। ਤੇ ਇਹ ਵੀ ਪਹਿਲੇ ਹੀ ਹੈ ਜਾਂ ਦੂਜੇ ਬਾਈ?
ਇਹ ਦੂਜੇ ਸੂਏ ਆ ਵੀਰੇ, ਇਹ ਦੂਜੇ ਆ।
ਅੱਛਾ, ਇਹ ਦੂਜੇ ਸੂਏ ਆ। ਦੇਖ ਸਕਦੇ ਹੋ ਵੀਰੇ, ਦੂਜੇ ਸੂਏ ਆ, ਨਵੀਂ ਬੱਕਰੀ ਹੈ ਨਾ, 8 ਦੰਦ।
ਹਾਂਜੀ ਹਾਂਜੀ
ਠੀਕ ਹੈ। ਤੇ ਜ਼ਿਆਦਾਤਰ ਕਿੰਨੇ ਦੰਦਾਂ ਤੇ ਬਾਈ ਕ੍ਰਾਸ ਕਰਾਉਣੇ ਬੱਕਰੀ?
ਅਸੀਂ 4 ਤੇ ਕਰਾਉਣੇ ਵੀਰੇ।
ਠੀਕ ਹੈ, ਚਾਰ ਦੰਦਾਂ ਤੇ।
ਹਾਂ, 4 ਤੇ ਹੈਟ ਕਰ ਜਾਂਦੀਆਂ ਨੇ।
ਅੱਛਾ, ਵੀ ਥੋੜੀ ਜਿਹੀ ਬੜੀ ਹੋ ਜਾਂਦੀ ਹੈ ਬੱਕਰੀ ਤੇ ਸੋਹਣੀ ਵੀ ਲੱਗਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਸੋਹਣੀ ਲੱਗਦੀ ਆ।
ਹਾਂ, ਜਿਹੜੀ ਗੱਲ ਹੈ। ਤੇ ਇਹ ਕਾਲੀਆਂ ਡੱਬੀਆਂ ਬੱਕਰੀਆਂ ਬਾਈ ਦੀਆਂ ਬਹੁਤ ਪੁਰਾਣੀਆਂ ਰਵੇ ਚ ਹੀ ਨੇ ਜ਼ਿਆਦਾ।
ਇਹ ਬੱਕਰੀ ਵੱਡੀ ਉਮਰ 'ਚ।
ਇਹ ਬੁੜੀ ਹੈ ਥੋੜੀ।
ਹਾਂਜੀ ਹਾਂਜੀ, ਇਹਨੇ ਬਹੁਤ ਕੁਝ ਦਿੱਤਾ ਆਪਾਂ ਨੂੰ।
ਹਾਂ, ਦੇਖ ਸਕਦੇ ਹੋ ਬਾਈ, ਪਰ ਬੁੜੀ ਬੁੜੀ ਕਹਿਣ ਨੂੰ ਥੋਂ ਨਹੀਂ, ਐਨ ਵਧੀਆ ਪਈ ਹੈ ਹਨਾ।
ਉਹ ਇਹਦੀ ਧੀ ਆ, ਆ ਇਹਦੀ ਧੀ ਆ, ਇਹ ਇਹਦੀ ਧੀ ਆ, ਇਹ
ਆ ਇਸੇ ਦੀ ਹੈ। ਦੇਖ ਸਕਦੇ ਹੋ ਬਾਈ, ਇੱਥੋਂ ਖਾਨਦਾਨੀਆਂ ਪਤਾ ਲੱਗਦਾ।
ਆ ਵੀ ਧੀ ਆ ਇਹਦੀ।
ਅਜੇ ਡੱਬੀਆਂ ਸਾਰੀਆਂ ਇੱਕੇ ਬੱਕਰੀ ਦੀਆਂ ਨੇ।
ਹਾਂਜੀ, ਇੱਕ ਦੀ ਨੇ।
ਆਹ ਦੇਖ ਲਓ ਬਾਈ, ਇੱਕ ਬੱਕਰੀ ਨੇ ਕਿੰਨੀਆਂ ਦੇਖ ਸਕਦੇ ਹੋ ਪੱਠਾਂ ਤਿਆਰ ਕਰਤੀਆਂ ਹਨਾ। ਦੇਖ ਲਓ ਜਿਹੜੇ ਬਾਈ ਕਹਿੰਦੇ ਨਸਲਾਂ ਇਹਦੀ, ਇਹਨਾਂ ਦੀਆਂ ਨੇ ਸਾਰੀਆਂ
ਇਹ ਆਪਾਂ ਵੇਚਦੇ ਨੇ ਭਰਾ,
ਸਭ ਇਹਨਾਂ
ਡੱਬੀਆਂ।
ਇਹਦੀ ਇਹੀ ਖਾਨਦਾਨ ਆ ਸਾਰਾ ਹੀ, ਇਹੀ ਖਾਨਦਾਨ ਆ।
ਦੀਆਂ ਨੇ, ਸਾਰੀਆਂ ਇਹਨਾਂ ਦੀਆਂ ਨੇ।
ਅੱਛਾ, ਆਹ ਡੱਬੀਆਂ ਦੇ ਮਾਰਦੀ ਬਾਈ ਕੈਮਰਾ, ਸਾਰੀਆਂ ਇੱਕ ਬੱਕਰੀ ਤੋਂ ਤਿਆਰ ਕਰੀਆਂ ਹੋਈਆਂ ਨੇ ਬਾਈਆਂ ਨੇ ਡੱਬੀਆਂ।
ਹਾਂ, ਇੱਕ ਹੀ ਖਾਨਦਾਨ ਆ ਆਪਣਾ।
ਤੇ ਦੇਖ ਸਕਦੇ ਹੋ ਵਧੀਆ ਬੱਖੀਆਂ ਤੇ ਡੱਬ ਨੇ।
ਇੱਕ ਤੋਂ ਹੀ ਬਰੀਡ ਤਿਆਰ ਕਰੀ ਆ ਸਾਰੀ।
ਹਾਂਜੀ,
ਦੇਖ ਲਓ, ਆਹ ਵੀ ਬੱਕਰੀ ਬਹੁਤ ਰੇਅਰ ਜੇ ਕਲਰ ਚ ਹੈ। ਉਰਾ ਮਾਰਦੀ ਕੈਮਰਾ ਆਹ ਬੱਕਰੀ ਤੇ।
ਹਾਂ, ਹਟ
ਆਹ
ਆ ਇਹਦੇ ਵੀ ਮਾਰ।
ਹਟ ਹਟ, ਖੜ ਜਾ।
ਥੋੜੀਆਂ ਜਿਹੀਆਂ ਕਹਾਂ। ਦੇਖ ਲਓ, ਆਹ ਕਲਰ ਪੈਟਰਨ ਬਹੁਤ ਪਾਕਿਸਤਾਨ ਦੇ ਵਿੱਚ ਮਿਲਦਾ ਹੈ ਨਾ।
ਪਾਕਿਸਤਾਨੀ ਡੱਬੀਆਂ ਨੇ ਇਹ।
ਦੇਖ ਸਕਦੇ ਹੋ ਬਾਈ ਪਾਕਿਸਤਾਨੀ ਡੱਬੀਆਂ, ਤੇ ਡੱਬੀਆਂ ਤਾਂ ਊਂ ਜਾਣੀ ਬਹੁਤ ਨੇ, ਪਰ ਇਹੋ ਜਿਹਾ ਪੈਟਰਨ ਬਹੁਤ ਘੱਟ ਮਿਲਦਾ ਬੱਕਰੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਹ ਬੀਟਲ ਦੇ ਵਿੱਚ ਡੱਬੀਆਂ ਆ ਜਾਂਦੀਆਂ ਨੇ, ਯਾਨੀ ਕਿ ਇਹ ਨਹੀਂ ਹੈਗਾ ਵੀ ਹੈਦਰਾਬਾਦੀ ਨਹੀਂ ਹੈਗੀਆਂ ਕ੍ਰੋਸ।
ਪਿਓਰ ਬੀਟਲ ਅੰਬਰਸਰੀ ਆ, ਦੇਖ ਸਕਦੇ ਹੋ ਬਰੀਕ ਬੱਕਰੀਆਂ ਨੇ ਜਮਾਂ ਨਾ, ਉਹ ਚੀਜ਼ਾਂ ਨਹੀਂ ਹੈਗੀਆਂ।
ਹਾਂਜੀ,
ਹਾਂ
ਤੇ ਇੱਕ ਬੱਕਰੀ ਹੋਰ ਆ ਗਈ ਚਿੱਟੀ ਭੂਰੀ ਡੱਬੀ।
ਹਾਂ
ਤੇ ਦੇਖ ਲਓ ਬਾਈ ਬਾਡੀ ਬੂਡੀ ਸਟਰਕਚਰ ਹਾਈਟ ਲੈਂਥਾਂ ਬਹੁਤ ਨੇ ਬੱਕਰੀਆਂ ਦੀਆਂ ਬਾਈਆਂ ਦੀਆਂ। ਤੇ ਇਹ ਤੋਂ ਕਿੰਨੇ ਸੂਏ ਲੈ ਲਏ ਵੀਰੇ?
ਇਹ ਦੂਜੇ ਸੂਏ ਸੂਈ ਆ ਪੱਠ।
ਅੱਛਾ, ਦੂਜੇ ਨੂੰ ਨਵੀਆਂ ਹੀ ਨੇ ਬੱਕਰੀਆਂ ਸਾਰੀਆਂ।
ਹਾਂਜੀ ਹਾਂ, ਨਵੀਂ ਨੇ। ਉਹੀ ਬੱਕਰੀ ਵੱਡੀ ਆ ਇੱਕ,
ਦੇਖ ਸਕਦੇ ਹੋ ਵੀਰੇ, ਆਹ ਦੇਖ, ਇਹ ਹੋਰ ਬੱਕਰੀ ਦੀ ਹੈ।
ਇਹ ਹੋਰ ਦੀ ਆ।
ਅੱਛਾ, ਆਹ ਉਸੇ ਦੀ ਭੈਣ ਹੈ।
ਆਹ ਪੱਠ ਪਲੂਣ ਆ। ਹਾਂਜੀ ਹਾਂ, ਇਹ ਹੁਣ ਗੱਭਣ ਹੋਈ ਆ, ਗੱਭਣ ਕਰਾਈ ਆ ਇਹ।
ਅੱਛਾ, ਹੁਣ ਗੱਭਣ ਕਰਾਈ ਆ। ਦੇਖ ਲਓ ਬਾਈ, ਇਹਦੀ ਵੀ ਹਾਈਟ ਹੁਈਟ ਬਹੁਤ ਹੈ ਹਨਾ, ਭਾਰੀ
ਹਾਂ,
ਹਾਂ।
ਪੱਠਾ ਹੈ ਹਲੇ।
ਫੈੜ ਹੀ ਆ ਜੇ, ਗੱਭਣ ਕਰਾਈ ਆ ਹੁਣ ਨਾ,
ਹਜੇ ਇੱਕ ਵਾਰ ਵੀ ਨਹੀਂ ਸੂਈ।
ਨਾ।
ਇਹਦੀ ਭੈਣ ਹੀ ਆ ਇਹ।
ਦੇਖ ਸਕਦੇ ਹੋ ਵੀਰੇ, ਕਰੀਮ ਜਿਹਾ ਕਲਰ ਹੈ।
ਹਾਂਜੀ,
ਹੂੰ।
ਦੇਖ ਲਓ, ਬਹੁਤ ਸੋਹਣਾ ਲੱਗਦਾ ਇਹ ਕਲਰ। ਤੇ ਬਿੰਜੋਗੀ ਵਾਲੇ ਬਾਈ ਦੀਆਂ ਬੱਕਰੀਆਂ ਨੇ, ਵੱਡੀ ਬਿੰਜੋਗੀ ਆਪਣਾ ਪਿੰਡ।
ਬੜੀ ਬਿੰਜੋ ਕੀ ਕਲਾ ਵੀਰੇ,
ਹਾਂ, ਬਿੰਜੋਗੀ ਕਲਾਂ ਵਾਲਿਆਂ ਦੀਆਂ ਬੱਕਰੀਆਂ ਨੇ।
ਬੜੀ ਵੀ
ਤੇ ਬਾਕੀ ਸਾਰਾ ਮਾਰਦੇ ਕੈਮਰਾ, ਐਨ ਵਧੀਆ ਟੌਪ ਕੁਆਲਿਟੀ ਦੀਆਂ ਬੱਕਰੀਆਂ।
ਬਿੰਜੋ ਕੀ ਕਲਾ ਨਿਆਜੂ ਦੀਆਂ ਬੱਕਰੀਆਂ ਨੇ ਵੀਰੇ ਇਹ।
ਨਿਆਜੂ ਦੇ
ਹਾਂਜੀ, ਆਹ ਵੀ ਦੋਨੇ ਭੈਣਾਂ ਨੇ ਡੱਬੀਆਂ।
ਆ ਵੀ ਇੱਕੋ ਰੇ।
ਮਾੜਾ। ਤੇ ਬਾਈ ਹੋਰ ਜੋੜੀ ਤੁਹਾਨੂੰ ਹੋਰ ਦਿਖਾਉਣੇ ਆ, ਕਾਲੀਆਂ ਡੱਬੀਆਂ ਦੇਖ ਸਕਦੇ ਹੋ, ਬਹੁਤ ਸ਼ਾਈਨਿੰਗ ਹੈ ਬੱਕਰੀਆਂ ਦੇ ਉੱਪਰ।
ਇਹ
ਤੇ ਬਾਈ ਇਹ ਸ਼ਾਈਨਿੰਗ ਜਾਨੀ ਦਾਣਾ ਫੱਕਾ ਪਾਉਣੇ ਜਾਂ ਨਸਲ ਜੀ ਇਹਨਾਂ ਦੇ?
ਦਾਣਾ ਫੱਕਾ ਨਸਲ ਜੀ ਇਹਨਾਂ ਦੇ, ਇੰਨੀ ਬਰੀਕ ਮਿਲਣਗੀਆਂ ਆਪਣੀਆਂ ਬੱਕਰੀਆਂ, ਸਾਰੀਆਂ ਬਰੀਕ ਹੀ ਮਿਲਣਗੀਆਂ ਆਪਣੀਆਂ।
ਅੱਛਾ, ਵੀ ਜਾਨੀ ਬਰੀਕ ਹੀ ਨੇ ਬੱਕਰੀਆਂ। ਠੀਕ ਹੈ, ਐਨ ਸ਼ਾਈਨਿੰਗ ਬੱਕਰੀਆਂ ਦੇ ਉੱਪਰ ਬਹੁਤ ਹੈ। ਤੇ ਬਾਈ ਕਹਿੰਦਾ ਬਲੱਡ ਦੇ ਵਿੱਚ ਹੈ ਇਹਨਾਂ ਦੇ ਇਹ, ਜਾਨੀ ਬਰੀਕ ਹੀ ਜੰਮਦੀਆਂ ਨੇ ਅੱਗੇ ਦੀ।
ਹਾਂਜੀ ਹਾਂਜੀ, ਪੱਟ ਤੇ ਬਾਲ ਨਹੀਂ ਮਿਲੂ ਇਹਨਾਂ ਦੇ, ਐਨ ਬਰੀਕ ਹੀ ਆਉਣਗੀਆਂ ਸਾਰੀਆਂ।
ਠੀਕ ਹੈ, ਜਾਨੀ ਐਨ ਬਰੀਕ ਬੱਕਰੀਆਂ ਨੇ।
ਇਹ ਵੀ ਭੈਣਾਂ ਨੇ ਦੋਨੇ ਡੱਬੀਆਂ, ਪਲੂਣਾ ਸੂਈਆਂ ਨੇ, ਇਹ ਪਲੂਣਾ ਹੀ ਸੂਈਆਂ ਨੇ ਇਹ ਵੀ।
ਤੇ ਬਾਈ ਪਲੂਣਾ ਹੀ ਹਲੇ ਪੱਠਾ। ਦੇਖ ਸਕਦੇ ਹੋ ਬਾਈ ਪਲੂਣਾ ਪੱਠਾ ਨੇ ਹਨਾ। ਤੇ ਆਹ ਫੜ ਲਾ, ਆਹ ਦੇਖ ਲਓ ਬਾਈ, ਜਿਵੇਂ ਪੁਰਾਣੀਆਂ ਬੱਕਰੀਆਂ ਹੁੰਦੀਆਂ ਉਹ ਚੀਜ਼ਾਂ ਨੇ।
ਦੋ ਆ ਗਈਆਂ ਡੱਬੀਆਂ।
ਦੇਖੋ ਬਾਈ ਸਿੰਗੀਆਂ ਸੁੰਗੀਆਂ ਐਨ ਜਮੀ ਬਰੀਕ ਤੇ ਨਵੀਂ ਹੈ ਨਾ ਪੱਠ।
ਹਾਂਜੀ, ਨਵੀਆਂ ਨੇ ਪੱਠਾਂ ਵੀਰੇ ਸਾਰੀਆਂ।
ਇਹ 6 ਦੰਦੇ ਹਲੇ, ਪਲੂਣ ਹੈ ਹਨਾ।
ਹਾਂਜੀ ਹਾਂਜੀ, ਪਲੂਣ ਹੀ ਸੂਈ ਆ ਇਹ ਵੀ,
ਤੇ ਦੇਖ ਸਕਦੇ ਹੋ ਬਰੀਕੀਆਂ ਬੱਕਰੀਆਂ ਦੀਆਂ ਵੀਰੇ, ਇੱਥੋਂ ਪਤਾ ਲੱਗਦਾ। ਤੇ ਕੰਨਾਂ ਕੁੰਨਾਂ ਦੇ ਉੱਪਰ ਸ਼ਾਈਨਿੰਗ ਦੇਖ ਸਕਦੇ ਹੋ, ਐਨ ਪਿੰਡੇ ਵਧੀਆ ਨੇ। ਤੇ ਦੁੱਧ ਦਾ ਕੀ ਰਿਕਾਰਡ ਹੈ ਬਾਈ ਆਪਣੀਆਂ ਬੱਕਰੀਆਂ ਦਾ?
ਰੇਸ਼ਮੀ ਪਿੰਡੇ ਨੇ। ਦੁੱਧ ਵੀਰੇ 3.5, 4, 5 ਤੱਕ ਵੀ ਨੇ।
ਅੱਛਾ ਅੱਛਾ, ਵੀ ਜਾਣੀ ਚੰਗੀ ਸੇਵਾ ਨਾਲ 5 ਕਿਲੋ ਤੇ ਵੀ ਵਗ ਜਾਂਦੀ ਹੈ ਚੰਗੀ ਬੱਕਰੀ।
ਹਾਂ, ਚੰਗੀ ਨਾਲ, ਹਾਂ, ਆਰਾਮ ਨਾਲ ਕੱਢਦੀਆਂ ਨੇ।
ਠੀਕ ਆ ਵੀਰੇ, ਐਨ ਵਧੀਆ ਕੁਆਲਿਟੀ ਹੈ ਹਨਾ।
ਹਾਂਜੀ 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 ਹਾਂਜੀ।
ਦੇਖ ਸਕਦੇ ਹੋ ਵੀਰੇ, ਆਹ ਬੱਕਰੀ ਐਨ ਟੌਪ ਪੁਰਾਣੀ ਅੰਬਰਸਰੀ ਬੀਟਲ। ਤੇ ਇੱਕ ਆਹ ਆ ਗਈ ਹਨਾ ਬੂਰ ਕੰਨੀ।
ਇਹ ਇਹਦਾ ਬੱਚਾ ਆ, ਇਹ ਵੀ ਉਹੀ ਬੱਕਰੇ ਦਾ ਬੱਚਾ ਇਹ।
ਆ ਬੱਚਾ ਇਸੇ ਦਾ। ਦੇਖੋ ਵੀਰੇ, ਇਹੋ ਜਿਹੇ ਪਿੰਡੀ ਬਹੁਤ ਘੱਟ ਮਿਲਦੇ ਨੇ ਬੱਕਰੀਆਂ ਦੇ, ਜਿਹੜੀ ਗੱਲ ਹੈ ਹਨਾ। ਸਿੰਗੀਆਂ, ਨੱਕ, ਮੂੰਹ, ਨਾਲੇ ਸ਼ਕੀਨ ਵੀ, ਨਾਲੇ ਦੁੱਧ ਨੂੰ ਵੀ ਵਧੀਆ ਨੇ ਹਨਾ।
ਇਹੀ। ਹਾਂਜੀ ਹਾਂਜੀ।
ਆ ਬੱਚਾ ਹੁਣ ਬਰੀਡਰ ਲਈ ਰੱਖਿਆ ਬਾਈ, ਬੂਰ ਕੰਨਾ।
ਇਹ ਬਰੀਡਰ ਲਈ ਰੱਖਿਆ ਵੀਰੇ। ਹਾਂਜੀ ਹਾਂਜੀ
ਦੇਖ ਸਕਦੇ ਹੋ, ਲੋਹਾ ਬੂਰ ਕੰਨਾ ਬਾਈ, ਬਹੁਤ ਸਿੰਗੀ ਮੋਟੀ ਬਣੂਗੀ ਹਨਾ, ਉੱਚੇ ਮੱਥੇ ਵਾਲਾ ਕਹਿੰਦੇ ਨੇ ਜਿਵੇਂ ਆਪਾਂ, ਉਹ ਚੀਜ਼ ਆ।
ਹਾਂਜੀ ਹਾਂਜੀ। ਉੱਚੇ ਮੱਥੇ ਵਾਲਾ ਵੀਰੇ। ਹਾਂਜੀ ਹਾਂਜੀ।
ਤੇ ਕਿੰਨੇ ਮਹੀਨਿਆਂ ਦਾ ਹੋ ਗਿਆ ਵੀਰੇ?
ਇਹ ਹੋ ਗਿਆ ਤਕਰੀਬਨ 4 ਕੁ ਮਹੀਨਿਆਂ ਦਾ ਬੱਚਾ ਵੀਰੇ।
ਅੱਛਾ, 4 ਕੁ ਮਹੀਨਿਆਂ ਦਾ, ਯਾਨੀ ਹਾਈਟ ਲੈਂਥ ਬਹੁਤ ਕਰੂਗਾ।
ਹਾਂਜੀ। ਬਹੁਤ ਕਰੂ, ਬਹੁਤ ਕਰੂ ਵੀਰੇ।
ਤੇ ਦੁੱਧ ਤਾਂ ਪੀਂਦਾ ਹਲੇ?
ਹਾਂ, ਚੁੰਗਦਾ ਅਜੇ ਤਾਂ।
ਠੀਕ ਆ, ਤੇ ਦਾਣੇ ਫੱਕੇ ਤੇ ਵੀ ਲਾਤਾ ਹੋਊਗਾ।
ਦਾਣਾ ਵੀ ਖਾਂਦਾ ਨਾਲ।
ਠੀਕ ਹੈ, ਤੇ ਹੁਣ ਇਹਨੂੰ ਦੁੱਧ ਹਲੇ ਕਿੰਨਾ ਚਿਰ ਹੋਰ ਪਿਲਾਉਂਗੇ?
ਦੁੱਧ ਤਾਂ ਇਹਨੂੰ ਸਾਲ ਪਿਲਾਵਾਂਗੇ, ਜਾਣੀ ਕਿ ਕੋਲੇ ਤੇ ਪਿਲਾਵਾਂਗੇ।
ਅੱਛਾ, ਵੀ ਜਾਨੀ ਬਾਟੇ ਬੂਟੇ ਤੇ। ਠੀਕ ਹੈ, ਐਂ ਪਲਦੇ ਨੇ ਫਿਰ ਚੰਗੇ ਬੱਚੇ ਤਾਂ ਬਾਈ।
ਹਾਂਜੀ, ਇਦਾਂ ਹੀ ਪਲਦੇ ਆ ਦੁੱਧ ਤੇ।
ਦੇਖ ਸਕਦੇ ਹੋ, ਬਾਈ ਕਹਿੰਦਾ ਬਾਟੇ ਤੇ ਲਾ ਲਾਂਗੇ।
ਹਾਂ।
ਤੇ ਹੁਣ ਇਹ ਕ੍ਰਾਸ ਤਾਂ ਨਹੀਂ ਕਰਾਈ ਹਲੇ ਬੱਕਰੀ?
ਨਹੀਂ, ਹਜੇ ਕ੍ਰਾਸ ਨਹੀਂ ਕਰਾਈ ਬੱਕਰੀ, ਭਾਦੋਂ ਦੇ ਕਰਾਵਾਂਗੇ, ਫਿਰ ਇਹਨੂੰ ਕਾਲਜ ਲਾ ਲਾਂਗੇ, ਬੱਕਰੀ ਗੱਭਣ ਕਰਾ ਦਾਂਗੇ।
ਜਾਨੀ ਭਾਦੋ ਚ ਕਰਾਉਂਗੇ। ਠੀਕ ਆ ਬਾਈ, ਠੀਕ ਹੈ।
ਹਾਂ ਵੀਰੇ।
ਹਾਂ, ਐਂ ਬੱਚੇ ਵਧੀਆ ਪਲਦੇ ਨੇ ਫਿਰ। ਛੱਡ ਦੋ, ਹੋਰ ਦੋ। ਇਹ ਪੂਰੀ ਡੱਬੀ ਆ ਗਈ ਹਨਾ।
ਆਹ ਪੂਰੀ ਡੱਬੀ ਆ ਗਈ ਵੀਰੇ।
ਇਹ ਵੀ ਪਲੂਣੀ ਹੈ ਪੱਠ, ਜਾਨੀ ਨਵੀਂ ਤਿਆਰ ਕਰਕੇ ਪੱਠਾਂ ਸਾਰੀਆਂ ਸਵਾਈਆਂ ਹੋਈਆਂ ਨੇ।
ਇਹ ਵੀ ਪਲੂਣ ਹੀ ਸੂਈ ਆ ਵੀਰੇ, ਨਵੀਂ ਨੇ ਸਾਰੀਆਂ ਬੱਕ ਸਾਰੀਆਂ ਘਰ ਦੀ ਬਰੀਡ ਹੀ ਆ ਆਪਣੇ।
ਤੇ ਦੇਖ ਸਕਦੇ ਹੋ ਵੀਰੇ।
ਤੀਜੀ ਚੌਥੀ ਪੀੜ੍ਹੀ ਚੱਲੀ ਆਉਂਦੀ ਆ, ਘਰ ਦੀ ਬਰੀਡ ਆ ਆਪਣੀ, ਬਾਹਰੋਂ ਨਹੀਂ ਲੈਤੀ ਆਪਾਂ, ਘਰ ਦੀ ਬਰੀਡ ਆ।
ਠੀਕ ਹੈ, ਜਾਨੀ ਜ਼ਿਆਦਾਤਰ ਬਾਹਰੋਂ ਨਹੀਂ ਬੱਕਰੀ। ਅੱਛਾ, ਵੀ ਜਾਨੀ ਘਰ ਦੀ ਪੱਠਾਂ ਤਿਆਰ ਕਰਦੇ ਹੋ।
ਯਾਨੀ ਕਿ ਅੱਜ ਤੱਕ ਸਾਂਟ ਨਹੀਂ ਕਰਾਈ।
ਠੀਕ ਹੈ, ਤੇ ਕਦੇ ਬਾਈਆਂ ਦੇ ਘਰੇ ਜਾ ਕੇ ਵੀ ਤੁਹਾਨੂੰ ਸਾਰੀਆਂ ਬੱਕਰੀਆਂ ਬੁੱਕਰੀਆਂ।
ਯਾਨੀ ਕਿ ਬਾਹਰੋਂ ਲੈਨੇ ਆ, ਲੈਨੇ ਵੀ ਚੱਕ ਕੇ ਆ, ਦੰਦੇ ਵੀ ਚੱਕ ਕੇ ਆ।
ਅੱਛਾ, ਠੀਕ ਹੈ,
ਯਾਨੀ ਕਿ ਇਹ ਨਹੀਂ ਹੈਗਾ ਵੀ ਥੱਲੇ ਦਨੇ ਨਹੀਂ ਆਣੇ ਜਾਂ ਥੱਲੇ ਲੈਣੀਆਂ ਨੇ।
ਠੀਕ ਹੈ।
ਹਾਂਜੀ
ਵੀ ਜ਼ਿਆਦਾਤਰ ਬੱਕਰੀ ਜਿਵੇਂ ਸੋਹਣੀ ਸੁਨੱਖੀ ਹਾਈਟ ਲੈਂਥ ਦੀ ਹੁੰਦੀ ਹੈ, ਉਹ ਪਸੰਦ ਕਰਦੇ ਹੋ ਜਾਂ ਥੱਲੋਂ ਬੱਕਰੀ ਵਧੀਆ?
ਹਾਂਜੀ। ਥੱਲੋਂ ਹੋਵੇ ਵੀਰੇ, ਥੱਲਾ ਪਸੰਦ ਕਰਦੇ ਆ, ਸੋਹਣੀ ਸੁਨੱਖੀ ਦਾ ਸਾਨੂੰ ਕੋਈ ਦਖਲ ਨਹੀਂ।
ਠੀਕ ਹੈ, ਵੀ ਜੇ ਥੱਲੋਂ ਹੀ ਕੱਚੀ ਹੋਵੇ ਬੱਕਰੀ ਫਿਰ ਫਾਇਦਾ ਵੀ ਕੀ ਹੈ।
ਥੱਲਾ ਵੀ ਹੋਵੇ ਨਾ ਥੱਲੋਂ, ਹਾਂਜੀ, ਫਿਰ ਸੋਹਣੀ ਸੁਨੱਖੀ ਦਾ ਫਾਇਦਾ ਕੀ ਹੈ ਵੀਰੇ?
ਹਾਂ, ਜਾਣੀ ਪਹਿਲਾਂ ਥੱਲਾ ਪਸੰਦ ਕਰਦੇ ਹੋ ਬੱਕਰੀ ਦਾ, ਉਦੋਂ ਬਾਅਦ ਚੋਂ ਦੂਜੇ ਪੁਆਇੰਟ ਦੇਖਦੇ ਹੋ।
ਥੱਲਾ ਜ਼ਰੂਰੀ ਆ ਵੀਰੇ। ਬਸ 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 ਬਸ, ਇਹੀ ਗੱਲ ਹੈ।
ਠੀਕ ਹੈ, ਬਾਈਆਂ ਦੀ ਗੱਲ ਬਾਈ ਨੋਟ ਕਰਨ ਵਾਲੀ ਹੈ। ਬਾਈ ਕਹਿੰਦੇ ਅਸੀਂ ਸੋਹਣੀ ਸੁਨੱਖੀ ਜ਼ਿਆਦਾ ਹਾਈਟ ਲੈਂਥ ਵਾਲੀ ਬੱਕਰੀ ਨਹੀਂ, ਪਹਿਲਾਂ ਥੱਲਾ ਦੇਖਦੇ ਆ ਬੱਕਰੀ ਦਾ।
ਆ ਮਾਵਾਂ ਧੀ ਆ ਗਈਆਂ ਦੋਨੇ, ਆ ਮਾਵਾਂ ਧੀਆਂ ਆ ਗਈਆਂ।
ਇਹ ਮਾਵਾਂ ਧੀਆਂ ਹੀ ਨੇ?
ਹਾਂ, ਇਹ ਪਲੂਣ ਆ ਲੋਹੀ ਆ।
ਕਿਹੜੀ ਹੈ ਮਾਂ ਇਹਦੀ? ਅੱਛਾ, ਆਹ ਲੋਹੀ, ਆਹ ਕਾਲੀ ਦੀ ਮਾਂ ਹੈ।
ਹਾਂ, ਇਹ ਪੱਠ ਪਲੂਣ ਸੂਈ ਆ।
ਦੇਖ ਸਕਦੇ ਹੋ ਵੀਰੇ, ਆਹ ਲੋਹੀ ਬੱਕਰੀ ਦੀ ਹਾਈਟ ਹੁਈਟ ਬਹੁਤ ਹੈ। ਤੇ ਹੁਣ ਇਹ ਗੱਭਣ ਹੈ?
ਹਾਂ, ਇਹ ਗੱਭਣਾ ਹੋਣਾ ਵੀਰੇ।
ਠੀਕ ਹੈ, ਇਹ ਗੱਭਣ ਕਰਾਤੀ ਬਾਈਆਂ ਨੇ ਤੇ ਪਲੂਣ ਸੂਈ ਹੋਈ ਹੈ।
ਇਹ ਪੱਠ ਪਲੂਣ ਸੂਈ ਲਈ।
ਦੇਖੋ ਵੀਰੇ, ਆਹ ਬੱਕਰੀ ਕੱਲੀ ਇੱਧਰ ਨੂੰ ਕੱਢ ਕੇ ਦਿਖਾ ਦੇ।
ਹਾਂਜੀ
ਤੇ ਦੇਖੋ ਬਾਈ, ਪੇਟੀ ਪੁੱਟੀ ਬਹੁਤ ਭਾਰੀ ਹੈ ਤੇ ਬੱਕਰੀ ਬਰੀਕ ਬਹੁਤ ਹੈ ਹਨਾ। ਮਾਵਾਂ ਧੀਆਂ ਹੀ ਨੇ ਬਾਈ, ਦੇਖ ਲਓ।
ਹਾਂਜੀ ਹਾਂਜੀ। ਮਾਵਾਂ ਧੀਆਂ ਨੇ ਵੀਰੇ ਦੋਨੇ,
ਸਿੰਗੀਆਂ ਸੁੰਗੀਆਂ ਬਾਈਆਂ ਸਾਰੀਆਂ ਗੱਲਾਂ ਕਰਨੀਆਂ, ਰਿਪੋਰਟਾਂ ਓਕੇ ਨੇ ਬਾਈਆਂ ਦੀਆਂ ਬੱਕਰੀਆਂ ਦੀਆਂ।
ਇੱਕ ਹੀ ਨਕਸ਼ਾ ਸਾਰਾ ਹੀ।
ਤੇ ਮੇਨ ਚੀਜ਼ ਆਹ ਦੇਖ ਸਕਦੇ ਹੋ, ਜਮੀ ਬਰੀਕ, ਇੱਥੋਂ ਪਤਾ ਲੱਗਦਾ ਬਾਈ ਬਰੀਕ ਬੱਕਰੀਆਂ ਦਾ।
ਪੱਟ ਤੇ ਵਾਲ ਨਹੀਂ ਮਿਲੂ ਬੱਕਰੀ ਦੇ ਆਪਣੀ ਦੇ। ਹਾਂਜੀ ਹਾਂਜੀ।
ਪੱਟਾਂ ਤੇ ਵੀ ਵਾਲ ਨਹੀਂ ਤੇ ਪੂੰਛਾਂ ਦੇਖ ਲਓ, ਐਨ ਉਂਗਲੀਆਂ ਵਰਗੀਆਂ ਪੂੰਛਾਂ ਨੇ ਬਾਈਆਂ ਦੀਆਂ ਬਰੀਕ। ਇੱਥੋਂ ਪਤਾ ਲੱਗਦਾ ਵੀਰੇ ਦੁੱਧ ਵਾਲੀਆਂ ਕੁਆਲਟੀਆਂ ਦਾ। ਠੀਕ ਹੈ ਬਾਈ,
ਪਿੰਡਾਂ ਤੇ ਤੈਨੂੰ ਵਾਲ ਨਹੀਂ, ਪਿੰਡਾ ਮੋਟਾ ਹੋਊ, ਉਹ ਨਹੀਂ ਮਿਲਦਾ ਪਿੰਡਾ ਮੋਟਾ ਨਾ।
ਠੀਕ ਹੈ। ਉਹ ਨਹੀਂ ਹੈ, ਉਹ ਜ਼ਿਆਦਾਤਰ ਥੋੜੀ ਦੁੱਧ ਨੂੰ ਉੱਪਰੋਂ ਘੱਟ ਉਹ ਹੁੰਦੀ ਹੈ ਹਨਾ।
ਹਾਂਜੀ ਹਾਂਜੀ। ਜਿਹੜਾ ਪਿੰਡਾ ਮੋਟਾ ਹੋਊ, ਉਹ ਦੁੱਧ ਨਹੀਂ ਦਿੰਦੀ ਬੱਕਰੀ। ਜਿੰਨੀ ਬੱਕਰੀ ਬਰੀਕ ਹੋਊ ਪਰ ਲਿੱਸੀ ਰਹੂ, ਉਹ ਦੁੱਧ ਨੂੰ ਇੱਕ ਨੰਬਰ ਦਊ।
ਠੀਕ ਹੈ, ਸਹੀ ਗੱਲ ਹੈ। ਹਾਂ, ਉਹਦਾ ਹੱਡ ਝਰੂ ਨਹੀਂ।
ਹਾਂਜੀ ਹਾਂਜੀ ਹਾਂਜੀ। ਜਿੰਨਾ ਤੱਕ ਦੁੱਧ ਦੇਣਗੀਆਂ ਇਦਾਂ ਹੀ ਰਹਿਣਗੀਆਂ ਇਹ।
ਠੀਕ। ਤੇ ਆ ਵੀ ਬੱਚਾ ਰੱਖਿਆ ਹੋਇਆ?
ਨਹੀਂ, ਇਹ ਬੱਚਾ ਸੇਲ ਕਰ ਦਾਂਗੇ।
ਅੱਛਾ, ਇਹ ਸੇਲ ਕਰ ਦਾਂਗੇ। ਆ ਬਾਈ ਬੱਚਾ ਸੇਲ ਆ ਬਾਈਆਂ ਦਾ, ਤੁਹਾਨੂੰ ਨੰਬਰ ਵੀਡੀਓ ਦੇ ਵਿੱਚ ਮਿਲ ਜੂਗਾ।
ਹਾਂਜੀ।
ਇਹ ਵੀ ਬੱਚਾ ਉੱਚੇ ਮੱਥੇ ਦਾ ਬਣੂ ਹਨਾ?
ਹਾਂ, ਉੱਚੇ ਮੱਥੇ ਦਾ ਵੀਰੇ।
ਸਿੰਗ ਸੁੰਗ ਬਹੁਤ ਮੋਟਾ ਬੱਚੇ ਦਾ। ਇਹ ਵੀ ਲੋਹਾ ਬੱਚਾ, ਹਲੇ ਪਿੰਡਾ ਪੁੰਡਾ ਝਾੜੂਗਾ ਹਨਾ?
ਹਾਂਜੀ ਹਾਂਜੀ, ਇਹ 2-2.5 ਮਹੀਨਿਆਂ ਦਾ ਇਹ।
2-2.5 ਮਹੀਨਿਆਂ ਦਾ ਹੋਊਗਾ। ਠੀਕ ਹੈ। ਤੇ ਬਾਕੀ ਬਾਈ ਆ ਸਾਰੀ ਹੋਰ ਹੈਗੀ ਬੱਕਰੀ ਕੋਈ?
ਬਸ ਇਹੀ ਨੇ ਬੱਕਰੀਆਂ, ਬਾਕੀ ਘਰੀ ਨੇ।
ਤੇ ਬਾਕੀ ਨੰਬਰ ਬੋਲ ਦਿਓ ਤੁਹਾਡਾ ਵੀਰੇ।
70877 11549 ਵੀਰੇ।
ਇੱਕ ਵਾਰ ਹੋਰ ਬੋਲੋ।
70877 11549, ਪਿੰਡ ਬਿੰਜੋਗੀ ਕਲਾਂ।
ਠੀਕ ਹੈ ਬਾਈ, ਤੇ ਪਿੰਡ ਬਿੰਜੋ ਕੀ ਕਲਾਂ। ਤੇ ਬਾਕੀ ਬਾਈਆਂ ਦੇ ਘਰੇ ਵੀ ਤੁਹਾਨੂੰ ਵੀਡੀਓ ਬਣਾ ਕੇ ਜ਼ਰੂਰ ਆਵਾਂਗੇ, ਬਾਈਆਂ ਦੀਆਂ ਬੱਕਰੀਆਂ ਬਹੁਤ ਚੰਗੀਆਂ ਨੇ। ਤੇ ਬਾਕੀ ਇੱਧਰ ਸਾਰੀ ਕੈਮਰਾ ਮਾਰਦੀ ਵੀਰੇ, ਇੱਕ ਵਾਰ ਸਾਰੀਆਂ ਬੱਕਰੀਆਂ ਦਿਖਾ ਦੇ ਇੱਧਰ ਨੂੰ।
ਹਾਂਜੀ।
ਦੇਖ ਸਕਦੇ ਹੋ ਵੀਰੇ, ਐਨ ਟੌਪ ਕੁਆਲਿਟੀ, ਜਾਨੀ ਜਿਹਨੂੰ ਮੇਲਿਆਂ ਦੇ ਵਿੱਚ ਬੱਕਰੀਆਂ ਆਉਂਦੀਆਂ ਨੇ, ਉਹ ਬੱਕਰੀਆਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਈਆਂ ਨੇ ਵੀਰੇ। ਤੇ ਲਾਈਕ ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ ਬਾਈ। ਧੰਨਵਾਦ ਸਾਰੇ ਬਾਈਆਂ ਦਾ।
ਕੱਟ।